ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਤੇ ਰਹੀਓ ਪਿੰਡ ਦੇ ਮੋੜ ਕੋਲ ਇੱਕ ਸੜਕ ਹਾਦਸੇ ਵਿੱਚ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਵਿੱਚ ਦੋ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਸਮਰਾਲਾ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਜ਼ਖਮੀਆਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਪ੍ਰਭੂ ਜੀ, ਅੱਜ ਸਮਰਾਲੇ ਤੁਸੀਂ ਉਹ ਲੈ ਕੇ ਆਏ ਮਰੀਜ਼, ਕੀ ਉਹ ਘਟਨਾ ਹੋਈ ਹੈ ਜੀ?
ਇਹ ਮਰੀਜ਼ ਜੀ, ਅਸੀਂ ਮੋਰਿੰਡੇ ਤੋਂ ਕੰਮ ਤੋਂ ਆਪਣੇ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਕੱਟ ਦੇ ਉੱਤੇ ਦੇਖਿਆ ਕਿ ਕਾਫੀ ਇਕੱਠ ਹੋਇਆ ਸੀ। ਉੱਥੇ ਇੱਕ ਐਕਸੀਡੈਂਟ ਹੋਇਆ ਸੀਗਾ, ਦੋ ਮੋਟਰਸਾਈਕਲ ਆਪਸ ਵਿੱਚ ਭਿੜੇ ਨੇ ਤੇ ਇੱਕ ਬਜ਼ੁਰਗ ਆ ਰਾਜੇਵਾਲ ਦਾ, ਉਹਨਾਂ ਦੀ ਪੈਰ ਦੀ ਗਿੱਟਾ ਟੁੱਟ ਗਿਆ ਸੀ ਤੇ ਦੂਆ ਪੇਸ਼ੈਂਟ ਹੈਗਾ ਆਪਣਾ ਕੋਈ ਖੁਸ਼ੀ ਰਾਮ ਹਲਵਾਈ ਦੇ ਲੱਗਿਆ ਦੱਸ ਰਿਹਾ ਤੇ ਉਹਨਾਂ ਨੂੰ ਲਿਆ ਕੇ ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਇੱਥੇ ਸਿਵਲ ਹਸਪੀਟਲ ਛੱਡਿਆ ਜੀ।
ਤੇ ਉਹ ਜਿਹੜੇ ਖੜੇ ਸੀ ਉਹਨਾਂ ਦੇ ਕਿਸੇ ਨੇ ਨਹੀਂ ਕੀਤਾ ਤਾਂ?
ਨਹੀਂ, ਸਭ ਨੇ ਕੀਤਾ ਸਰ, ਸਾਰਿਆਂ ਨੇ ਚੱਕਿਆ। ਗੱਬੇ ਗਿਰਿਆ ਪਿਆ ਸੀ ਬਜ਼ੁਰਗ ਸੜਕ ਦੇ, ਸਾਰਿਆਂ ਨੇ ਚੱਕ ਕੇ ਪਹਿਲਾਂ ਫੁੱਟਪਾਥ ਕੋਲ ਲਿਆਂਦਾ, ਫਿਰ ਐਂਬੂਲੈਂਸ ਆਈ 5-7 ਮਿੰਟ ਦੇ ਵਿੱਚ ਤੇ ਲਿਆ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਜੀ।
ਡਾਕਟਰ ਸਾਹਿਬ, ਕੀ ਨਾਮ ਹੈਗਾ ਜੀ ਤੁਹਾਡਾ?
ਡਾਕਟਰ ਅਮਰਪ੍ਰੀਤ ਕੌਰ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਡਿਟੇਲ ਹੈ ਜੀ ਉਹਦੀ?
ਹਾਂਜੀ, ਦੋ ਪੇਸ਼ੈਂਟ ਆਏ ਨੇ, ਦੋਨਾਂ ਦਾ ਆਪਸ ਦੇ ਵਿੱਚ ਹੀ ਐਕਸੀਡੈਂਟ ਹੋਇਆ। ਇੱਕ ਪੇਸ਼ੈਂਟ ਜੋ ਹੈ ਆਇਡੈਂਟੀਫਾਈ ਹੋ ਗਿਆ, ਬਲਵਿੰਦਰ ਸਿੰਘ ਹੈ ਉਹਨਾਂ ਦਾ ਨਾਮ, ਉਹ ਰਾਜੇਵਾਲ ਦੇ ਦੱਸੇ ਜਾ ਰਹੇ ਆ ਐਂਡ ਇੱਕ ਪੇਸ਼ੈਂਟ ਹਾਲੇ ਅਨਨੋਨ ਹੈ, ਉਹਨਾਂ ਦੇ ਨਾਲਦਿਆਂ ਨੂੰ ਸ਼ਾਇਦ ਹਾਲੇ ਪੁਲਿਸ ਵਾਲੇ ਪਤਾ ਕਰ ਰਹੇ, ਜਦੋਂ ਆਉਣਗੇ ਤਾਂ ਫਿਰ ਪਤਾ ਲੱਗੂਗਾ। ਦੋਨੋਂ ਪੇਸ਼ੈਂਟ ਰੈਫਰ ਹੋ ਗਏ ਆ। ਦੋਨਾਂ ਦੇ ਹੈਡ ਇੰਜਰੀਜ਼ ਸੀ ਐਂਡ ਇੱਕ ਪੇਸ਼ੈਂਟ ਦੇ ਪੈਰ ਤੇ ਕ੍ਰਸ਼ ਇੰਜਰੀ ਆ, ਉਹਨਾਂ ਨੂੰ ਵੀ ਅਸੀਂ 32 ਰੈਫਰ ਕਰਤਾ।
ਇਹ ਕਿੰਨੇ ਕੁ ਵਜੇ ਐਡਮਿਟ ਹੋਏ?
ਨਹੀਂ, ਹਾਲੇ ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ ਸਾਡੇ।
ਐਕਸੀਡੈਂਟ ਕਿੱਥੇ ਹੋਇਆ ਜੀ?
ਹਰੀਓ ਰੋਡ, ਸਮਰਾਲਾ।
ਮੈਮ, ਕਿੰਨੀ ਕੀ ਏਜ ਹੈਗੀ ਹੈ ਦੋਨਾਂ ਦੀ?
ਇੱਕ ਤਾਂ 65 ਸਾਲ ਦੇ ਨੇ ਐਂਡ ਦੂਜੇ ਕਰੀਬ 35 40 ਸਾਲ ਦੇ ਹੋਣਗੇ।
ਸੀਵੀਅਰ ਇੰਜਰੀ ਹੈ?
ਹਾਂਜੀ, ਇੱਕ ਦੇ ਹੈਡ ਇੰਜਰੀ ਆ, ਥੋੜੀ ਸੀਵੀਅਰ ਲੱਗ ਰਹੀ ਹੈ, ਉਹਨਾਂ ਨੂੰ ਸਕੈਨ ਕਰਨ ਵਾਸਤੇ ਅੱਗੇ ਭੇਜ ਰਹੇ ਆ ਐਂਡ ਦੂਜੇ ਠੀਕ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।